ਰੋਕ ਦੇ, ਰੋਕ ਦੇ, ਰੋਕ ਦੇ।
ਬੈਕ।
ਕੀ ਸੋਨੂ ਵਾਲ ਹੋ ਗਈ ਆ ਪਾਲਟੀ। ਇਹਦੀਆਂ ਟਰਾਲੀਆਂ ਤੁਲਦੀਆਂ ਪਈਆਂ ਨੇ, ਤਾਂ ਹੀ ਸਕੋਰਪੀਓ ਬੁੱਕ ਕਰਦਾ ਪਿਆ। ਝਾੜ ਨਿਕਲਿਆ ਸੋਹਣਾ। ਸਕੋਰਪੀਓ ਐਨ ਦੀ ਸਾਈ ਦਿੰਦਾ ਪਿਆ, ਕਰਦਾ ਪਿਆ ਵੀ ਹਾਂ ਆਹ ਮਹੀਨੇ ਦੇ। ਕੋਲ ਹੋ ਗਈ ਸੀ ਇੱਕ ਹੋਰ ਜਾਂਦੇ ਜਾਂਦੇ, ਉਹ ਤੁਹਾਨੂੰ ਮੰਡੀ ਪਹੁੰਚ ਕੇ ਵਿਖਾਵਾਂਗੇ। ਆਹ ਸਾਹਮਣੇ ਟਰਾਲੀ ਕੱਢ ਲਿਆਂਦੀ ਹੈ। ਛੋਟੀ ਉਮਰ ਹੀ ਗੱਭਰੂ ਨੂੰ ਸ਼ੌਂਕ ਸੀ ਕੰਬਾਈਨਾਂ ਦਾ। ਪੰਜ ਕੰਬਾਈਨਾਂ ਨੇ ਹੁਣ ਤੇ ਆਪ ਹੱਥੀਂ ਮਿਹਨਤ ਕਰਦਾ ਗੱਭਰੂ। ਬਾਹਰ ਦਾ ਵੀਜ਼ਾ ਆਇਆ ਸੀ, ਪਰਸੋਂ ਫਲਾਈਟ ਹੈ, ਅੱਜ ਸ਼ੋਪਿੰਗ ਲਈ ਜਾਣਾ ਸੀ। ਆਪਾਂ ਸੱਦਿਆ ਸੀ ਵੀ ਆਪਣਾ ਟੱਕ ਤੂੰ ਹੀ ਵੱਢਣਾ ਮਿੱਤਰਾ, ਨਹੀਂ ਵੱਢ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਬਾਬੇ ਦੀ ਕਿਰਪਾ ਨਾਲ ਆਪਾਂ ਕੀਤਾ ਵਾਢੀ ਦਾ ਕੰਮ ਸ਼ੁਰੂ। ਸਵੇਰ ਦਾ ਟਾਈਮ ਹੈ ਤਕਰੀਬਨ 7 ਕੁ ਵਜੇ ਦਾ। ਸੋ ਉਮੀਦ ਕਰਾਂਗੇ ਵਧੀਆ ਕੰਮ ਚੱਲਦਾ ਰਹੇ, ਬਾਬੇ ਦੀ ਮਿਹਰ ਰਹੀ, ਕੰਬਾਈਨ ਵਧੀਆ ਚੱਲਦੀ ਰਹੀ। ਕੰਮ ਅੱਜ ਨੇੜੇ ਲਾ ਦਾਂਗੇ, ਤੁਹਾਨੂੰ ਵਿਖਾਵਾਂਗੇ ਸਾਰੀ। ਨਾਲ ਨਾਲ ਅੱਜ ਮੰਡੀ 'ਚ ਵੀ ਲਈ ਜਾਵਾਂਗੇ। ਤਿੰਨ ਟਰੈਕਟਰ ਚਲਾ ਲਾਂਗੇ ਤੇ ਨਾਲ ਟਰਾਲੀਆਂ ਵੀ ਨੇ ਪੰਜ ਛੇ ਰਲੀ ਜਾਣਗੀਆਂ। ਬਾਕੀ ਸਵੇਰ ਕਰਕੇ ਥੋੜ੍ਹਾ ਜਿਹਾ ਸਲਾਬਾ ਹੈ, ਦਾਣਾ ਇੱਕ ਅੱਧਾ ਆ ਜਾਂਦਾ। ਬਾਕੀ ਇਸ ਵਾਰੀ ਗੱਲ ਕਰੀਏ ਜਿਵੇਂ ਤੂੜੀ ਦੀ ਆਪਾਂ ਨੂੰ ਲੋੜ ਘੱਟ ਹੈ ਤੇ ਨਾੜ ਬੇਸੱਬ ਹੈ, ਵੇਖ ਸਕਦੇ ਹੋ ਤੁਸੀਂ। ਜ਼ਿਆਦਾ ਨਹੀਂ, ਕਿੱਲੇ ਚੋਂ ਤਿੰਨ ਤਿੰਨ ਟਰਾਲੀਆਂ ਪੱਕੀਆਂ ਨੇ। ਬਾਕੀ ਆਪਣੇ ਕੰਬਾਈਨ ਦੇ ਉੱਤੇ ਕਰਨ ਸਿੰਘ ਸਿਆਣ ਬਿਰਾਜਮਾਨ ਨੇ, ਦਾਬੇ ਦੇ ਪੂਰੀ ਮੋਢੀ ਡਰਾਈਵਰ, ਚੋਟੀ ਦੇ ਝੰਡੀ ਵਾਲੇ। ਵਿਸ਼ਾਲ ਚੱਲਦੀ ਹੋਈ ਮਾਰੋ ਮਾਰ। ਏਰੀਏ 'ਚ ਨਾਮ ਬੋਲਦਾ ਗੱਭਰੂ ਦਾ, ਕਹਿੰਦਾ ਡਰਾਈਵਰੀ 'ਚ। ਬਾਕੀ ਇਸ ਵਾਰੀ ਨਾੜ ਚੈੱਕ ਕਰੋ, ਬੇਹਿਸਾਬਾ, ਕਿਉਂਕਿ ਤੂੜੀ ਦੀ ਲੋੜ ਕੋਈ ਨਹੀਂ, ਉਸ ਕਰਕੇ ਰੱਬ ਪੂਰਾ ਮਿਹਰਬਾਨ ਹੈ ਨਾੜ ਦੇ ਉੱਤੇ। ਤੇ ਝਾੜ ਹਾਲ ਦੀ ਘੜੀ ਆਪਣਾ 2.5 ਕਿੱਲਿਆਂ ਦਾ ਘੇਰਾ ਪਾਇਆ ਹੈ, ਤਿੰਨ ਤਿੰਨ ਗੇੜੇ ਆ ਗਏ ਨੇ ਤੇ ਦੋ ਔਗਰ ਪੈ ਗਏ ਨੇ ਭਰ ਕੇ। ਬਾਕੀ ਬਾਬੇ ਦੀ ਫੁੱਲ ਕਿਰਪਾ ਹੈ। ਦੱਸਾਂਗੇ ਵੀਡੀਓ ਦੇ ਐਂਡ ਦੇ ਵਿੱਚ ਕੀ ਝਾੜ ਝੂੜ ਰਹਿੰਦਾ, ਸਾਰਾ ਕੁਝ ਆਪਾਂ ਛੋਟੀ ਜਿਹੀ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਦਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਤਾਮਾ ਜਾਮਾ ਪੂਰਾ ਅੱਜ, ਵਿਖਾਵਾਂਗੇ ਤੁਹਾਨੂੰ ਸਾਰਾ ਖੇਤਾਂ ਦੇ ਨਜ਼ਾਰੇ।
ਜੱਟਾਂ ਦਾ ਕਹਿਣਾ ਗੋਲਡਨ ਟਾਈਮ ਹੁੰਦਾ ਇਹ, ਜਦੋਂ ਕਰਮਾਂ ਵਾਲੀ ਫਸਲ ਪੱਕ ਕੇ ਟਰਾਲੀ 'ਚ ਪੈਂਦੀ ਹੈ। ਇਹਦੇ ਨਾਲ ਚਾਅ ਕਦੀ ਨਹੀਂ ਜੱਟ ਨੂੰ ਚੜ੍ਹਦਾ, ਵਿਆਹ ਤੋਂ ਵੱਧ ਚਾਅ ਹੁੰਦਾ ਲਾ ਲਓ, ਕਰਮਾਂ ਵਾਲੀ ਫਸਲ ਜਦੋਂ ਵਧੀਆ ਝਾੜ ਦੇਵੇ। ਸੋ ਬਾਕੀ ਇਸ ਵਾਰੀ ਫਸਲਾਂ ਸਾਰਿਆਂ ਦੀਆਂ ਤਕਰੀਬਨ ਵਧੀਆ ਖੜ੍ਹੀਆਂ ਨੇ, ਨਿਬੇੜਾ ਵੀ ਸੋਹਣਾ, ਝਾੜ ਵੀ ਸੋਹਣੇ ਨੇ। ਬਾਕੀ ਆਪਾਂ ਦੱਸਾਂਗੇ, ਜਿਹੜਾ ਹੁਣ ਆਪਾਂ ਵੱਢਣੇ ਪਏ ਆ ਬੀ 222 ਹੈ, ਕੱਦ ਕਾਠੀ ਪੂਰਾ ਹੈ। ਬਾਕੀ ਆਪਣਾ ਝਾੜ ਆੜ੍ਹਤੀਆਂ ਦੇ ਕੰਡੇ ਹੀ ਦੱਸਦੇ ਨੇ ਕਿੰਨਾ ਝਾੜ ਹੈ। ਦੋਨੇ ਝੋਟੇ ਲਿਆ ਕੇ ਖਿਲਾਰਤੇ ਨੇ, ਇੱਕ ਆਉਂਦਾ ਪਿਆ, ਆਉਣ ਦਾ ਵੇ ਹੈ। ਇਹਦੇ ਪਿੱਛੇ ਪਾਈ ਆਪਾਂ ਵੱਡੀ ਟਰਾਲੀ, ਦੂਜੀਆਂ 744 ਪਿੱਛੇ ਨੇ ਆਪਣੀਆਂ 12-12 ਫੁੱਟੀ ਵਾਲੀਆਂ। ਤੇ ਪਹਿਲਾਂ ਆਪਾਂ ਛੋਟੀਆਂ ਹੀ ਭਰਾਉਣੀਆਂ ਨੇ, ਕਿਉਂਕਿ ਉਹਨਾਂ ਦੀ ਲਿਫਟ ਚੱਕੀ ਜਾਂਦੀ ਹੈ ਤੇ ਮੰਡੀ 'ਚ ਲਿਫਟ ਚੱਕ ਕੇ ਨਾਲ ਦੀ ਨਾਲ ਰਲੀ ਜਾਏਗੀ। ਬਾਕੀ ਦਿਨ ਸੋਹਣਾ ਲੱਗਦਾ ਅੱਜ, ਵਧੀਆ ਸਹੀ ਰਿਹਾ ਤੇ ਕੰਮ ਵਧੀਆ ਚੱਲੀ ਜਾਏਗਾ, ਬ੍ਰੇਕਡਾਊਨ ਨਾ ਆਈ। ਤਾਮਾ ਜਾਮਾ ਪੂਰਾ, ਚੈੱਕ ਕਰੋ ਰਿਪੋਰਟ। ਕਿਤੇ ਵੀ ਕੋਈ ਵੀ ਕੰਬਾਈਨ ਦੇ ਬਾਰੇ ਜਾਣਕਾਰੀ ਲੈਣੀ ਹੋਵੇ, ਇਸ ਸ਼ਖਸ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਪੂਰੇ ਚੋਟੀ ਦੇ ਫੋਰਮੈਨ ਹੀ ਹੈ। ਛੋਟੀ ਉਮਰ ਹੀ ਗੱਭਰੂ ਨੂੰ ਸ਼ੌਂਕ ਸੀ ਕੰਬਾਈਨਾਂ ਦਾ। ਪੰਜ ਕੰਬਾਈਨਾਂ ਨੇ ਹੁਣ ਤੇ ਆਪ ਹੱਥੀਂ ਮਿਹਨਤ ਕਰਦਾ ਗੱਭਰੂ। ਬਾਹਰ ਦਾ ਵੀਜ਼ਾ ਆਇਆ ਸੀ, ਪਰਸੋਂ ਫਲਾਈਟ ਹੈ, ਅੱਜ ਸ਼ੋਪਿੰਗ ਲਈ ਜਾਣਾ ਸੀ। ਆਪਾਂ ਸੱਦਿਆ ਸੀ ਵੀ ਆਪਣਾ ਟੱਕ ਤੂੰ ਹੀ ਵੱਢਣਾ ਮਿੱਤਰਾ, ਨਹੀਂ ਵਢਾਣਾ ਨਹੀਂ ਉਹ। ਸੋ ਸਪੈਸ਼ਲ ਸੱਦਿਆ ਬੰਦੇ ਨੂੰ, ਡਰਾਈਵਰੀ ਤੁਹਾਨੂੰ ਆਪਾਂ ਇਹਦੀ ਚੈੱਕ ਕਰਾਉਂਦੇ ਰਵਾਂਗੇ।
ਸੋਨੂ ਸੀਤੂ ਵਾਲੇ ਵੀ ਪਹੁੰਚ ਚੁੱਕੇ ਨੇ। ਸੋਨੂ ਓਏ, ਹਾਏ ਕਰ ਦੇ ਦਰਸ਼ਕਾਂ ਨੂੰ। ਹਾਂਜੀ, ਬਾਬੇ ਦੀ ਕਿਰਪਾ ਨਾਲ ਕੰਮ ਖਿੱਚਿਆ ਗਿਆ, ਤਕਰੀਬਨ 1.5 ਕੁ ਕਿੱਲਾ ਰਹਿ ਗਿਆ। ਬੜਾ ਸੋਹਣਾ ਕੰਮ ਨਿਬੜਿਆ, ਬ੍ਰੇਕ ਡਾਊਨ ਦਾ ਬਚਾ ਰਿਹਾ। ਸਾਰੇ ਝੋਟੇ ਵਲੈਤੀ ਪੂਰਾ ਸਾਥ ਦਿੱਤਾ। ਝਾੜ ਦਾ ਵੀ ਤੁਹਾਨੂੰ ਦੱਸਾਂ ਕਿਵੇਂ ਝਾੜ ਰਿਹਾ, ਕੀ ਗੱਲਬਾਤ ਹੈ। ਬਾਕੀ ਇਸ ਵਾਰੀ ਆ ਸੀ ਫਸਲ ਵੱਢਣ ਦਾ ਨਜ਼ਾਰਾ ਆਇਆ, ਖੜੀ ਕਣਕ ਸੀ। ਆਪਣਾ ਤਕਰੀਬਨ 2 ਕੁ ਕਿੱਲੇ ਡਿੱਗੇ ਸਨ ਪਿੱਛੋਂ ਜੇ ਆ ਕੇ, ਜਦੋਂ ਝਾਂਜੇ ਜੇ ਆਏ ਨੇ। ਨਹੀਂ, ਉਂਝ ਪੂਰਾ ਵਧੀਆ ਸੀ, ਸਾਰਾ ਖੜਾ ਨਾੜ ਹੀ ਸੀ। ਵਧੀਆ ਕੰਮ ਟਾਈਮ ਸਿਰ ਨਿਬੜ ਗਿਆ, ਦਿਨੇ ਦਿਨੇ ਨਾਲ ਨਾਲ ਮੰਡੀ ਪਹੁੰਚਾਈ ਜਾਂਦੇ ਆ। ਇੱਕ ਦੋ ਗੇੜਾ ਰਾਤੀ ਲਾ ਦਾਂਗੇ ਜਿਹੜਾ ਰਹਿ ਜਾਏਗਾ। ਬੱਦਲ ਬਣਨ ਲੱਗ ਗਏ ਨੇ ਮਾੜੇ ਮਾੜੇ ਜੇ, ਬਾਕੀ ਖੈਰ ਬਖਸ਼ਾਏ ਮਾਲਕ।
ਹਾਂ ਹਾਂ।
ਆਹ ਕਾਹਤੋਂ?
ਅਜੇ ਵੀ ਡੱਬਾ ਹੀ ਬਣੀ ਫਿਰਦਾ। ਵਲੌਗ 'ਚ ਪਾਉਣਾ ਲੱਗ ਜਾ ਕੇ।
ਵਲੌਗ 'ਚ ਕਲੋਲਾਂ ਹੋ ਗਈਆਂ ਨੇ, ਪੇਸ਼ ਹੋਣਗੀਆਂ ਵਲੌਗ 'ਚ ਹੀ। ਸਹੀ।
ਕਰ ਲਿਆ, ਕਹਿੰਦਾ ਰਾਤ ਸ਼ਾਮ ਦਾ ਟਾਈਮ ਹੋ ਗਿਆ।
ਜੋਰ ਅਜਮਾਇਸ਼ ਦਾ ਟਾਈਮ ਆ ਗਿਆ। ਹੋ ਗਈਆਂ ਨੇ ਵੱਡੀਆਂ ਕਲੋਲਾਂ। ਚਾਚੇ ਦੀ ਮਿਹਰਬਾਨੀ ਨਾਲ ਆ ਕਰਤਾ ਕੰਮ ਹੋਈ ਜਿਹਦਾ ਡਰ ਸੀ। ਅੱਗੇ ਆ ਮੈਂ ਅੱਗੇ। ਵੱਡੀ ਕਲੋਲ, ਟਰਾਲੀ ਭਰੀ ਐ। ਅੱਗੇ ਆ ਮੈਂ ਅੱਗੇ। ਰੋਕ ਦੇ, ਰੋਕ ਦੇ, ਰੋਕ ਦੇ। ਚੱਲ, ਚੱਲ, ਚੱਲ।
ਗਿੰਦੇ, ਗੇਅਰ 'ਚ ਪਾ ਕੇ ਬੰਦ ਕਰ ਦੇ। ہاں جی، بابے دی کرپا نال رہ گیا بچا نقصان دا۔ منڈی دے لاگے پہنچن چلے آں۔ کلول ہو گئی سی اک ہور جاندے جاندے، اوہ تہانوں منڈی پہنچ کے وکھاواں گے۔ آہ سامنے ٹرالی کڈھ لیاندی اے، سب کجھ سیٹ رہیا۔ باقی آہ تسیں چیک کرو بندے نوں۔ کوچ صاحب دی صلاح نال ٹرالی بالکل صحیح کڈھی گئی اے۔ باقی تھوڑا جیہا وڈھ ونگا ہویا، اوہ تسیں ویکھ سکدے او۔ منڈی جا کے نیڑیوں وکھاواں گے۔ جڑے رہو ویڈیو دے نال۔ منڈی 'ਚ پہنچ گئے آں۔ آخری گیڑا، ولایتی فورڈ وی نال۔ باقی جیہڑی کلول دی گل کرنے پئے ساں، آہ ٹرالی دا پرلا ٹائر، اوہ وی پٹاکا مار گیا سی۔ ایہہ تے قدرتی چلو ڈبل ٹائر ای ਸੀ، منڈی تک پہنچ گئی۔ اک ٹائر تھوڑا جیہا کنڈم سی آہ والے پاسے دا، فیر آرام آرام نال لے آئے۔ چلو نقصان دا بچا رہیا۔ شام دے ٹائم کلولاں ای سن، پتا نہیں کیہدا منہ ویکھیا گیا، جیہدا فل پرکوپ بھاری سی۔ باقی سونو وال ہو گئی آ پالٹی، ایہدیاں ٹرالیاں تلدیاں پئیاں نیں، تاں ای سکارپیو بک کردا پیا۔ جھاڑ نکلیا سوہنا۔ سکارپیو این دی سائی دیندا پیا، کردا پیا وی ہاں، آہ مہینے دے وچ وچ دے دیو۔ اوہ آہندے پئے نیں وائٹ رنگ ملنا، پر ایہنے بلیک تے گراری اڑائی اے۔ باقی ویکھو ہن کتھے فیصلہ پہنچدا۔ آہو، اوہ تے پھسا داں گے۔
میں جاواں فیر؟
جاؤ۔
میں روٹی کھانی اے۔
کھا لو تسیں۔ آہو، ایدھر اپنا پکھا لگ چلیا تقریباً، ٹرالی کو رہ گئی اے۔ آہو، باقی آ اتری جاندی اے۔